ਜੀ, ਮੈਂ Rimpa Kanakwalia ਆ ਤੁਹਾਡੇ ਸਾਹਮਣੇ ਇੱਕ ਹੋਰ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਆ ਮੁਰਗੀਆਂ ਦੀ ਵੀਡੀਓ ਹੈ। ਜਿਹੜੇ ਹਿਸਾਬ ਨਾਲ ਆਂਡੇ, ਦੇਸੀ ਆਂਡੇ ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਆਹ ਕੁੜੀਆਂ ਨੇ ਰੱਖੇ ਹੋਏ ਨੇ ਮੁਰਗੇ। ਆਹ ਦੇਖੋ, ਟੋਕਰਿਆਂ ਦੇ ਟੋਕਰੇ ਭਰ ਰਹੇ ਨੇ ਆਂਡਿਆਂ ਦੇ। ਥਾਂ ਥਾਂ ਤੇ ਆਂਡੇ ਪਏ ਨੇ। ਇਹ ਇੱਥੇ ਰਹਿੰਦੇ ਨੇ ਮੁਰਗੇ ਜੰਗਲ ਦੇ ਵਿੱਚ। ਆਹ ਦੇ ਆਹ ਜੰਗਲ ਦੇ ਵਿੱਚ ਹੀ ਰਹਿੰਦੀਆਂ ਨੇ ਮੁਰਗੀਆਂ ਸਾਰਾ ਦਿਨ। ਆਹ ਫੁੱਟ ਗਏ ਇਹਦੇ ਆਂਡੇ ਵਿਚਾਰੀ ਦੇ, ਰੋਣ ਲੱਗ ਗਈ, ਕਿਉਂਕਿ ਫੁੱਟਣੀ ਤਾਂ ਹੈਗੀ ਨਹੀਂ ਪਹਾੜੀ ਦੇ ਉੱਤੇ। ਆਹ ਮੁਰਗੀਆਂ ਕਿੱਦਾਂ ਇਹਨਾਂ ਦੇ ਮਗਰ ਮਗਰ ਰਹਿੰਦੀਆਂ ਨੇ। ਕਿੰਨੀਆਂ ਮੁਰਗੀਆਂ ਨੇ ਦੇਖੋ, ਬਹੁਤ ਹੀ ਜ਼ਿਆਦਾ ਮੁਰਗੀਆਂ। ਆਹ ਐਂ ਉਤਰਦੀਆਂ ਨੇ ਵਿਚਾਰੀਆਂ, ਤਾਂ ਕਰਕੇ ਕਿਤੇ ਟੋਕਰੀ ਡਿੱਗ ਵੀ ਜਾਂਦੀ ਹੈ। ਆਹ ਦਾਣੇ ਪਾਉਂਦੀਆਂ ਨੇ, ਦਾਣੇ ਪਾਉਂਦੀਆਂ ਨੇ ਬਾਲਟੀਆਂ ਭਰ ਭਰ ਕੇ। ਮੁਰਗੀਆਂ ਇਹਨਾਂ ਦਾ ਬਹੁਤ ਮੋਹ ਕਰਦੀਆਂ ਨੇ। ਦੇਖੋ, ਇਹਨਾਂ ਦੇ ਕਹੇ ਤੋਂ ਆਉਂਦੀਆਂ ਨੇ ਮੁਰਗੀਆਂ ਆਪਦੇ ਆਪ। ਆਹ ਦੇਖੋ, ਸੀਟੀ ਵੱਜ ਗਈ, ਮੁਰਗੀਆਂ ਘਰੇ ਨਾਲ ਦੀ ਨਾਲ। ਦੇਖੀ ਜਾਓ ਤੁਸੀਂ, ਸਾਰੀ ਵੀਡੀਓ ਦੇਖਿਓ, ਫਿਰ ਤੁਹਾਡੇ ਸਾਹਮਣੇ ਤੁਹਾਨੂੰ ਪਤਾ ਲੱਗਣਾ ਵੀ ਕਿਹੜੇ ਹਿਸਾਬ ਨਾਲ ਆਉਂਦੀਆਂ ਨੇ ਪਿੱਛੇ ਭੱਜ ਭੱਜ। ਕਿਉਂ ਆਉਂਦੀਆਂ ਨੇ ਮੁਰਗੀਆਂ ਭੱਜੀਆਂ, ਐਂ ਹੁੰਦਾ। ਆਹ ਤੇ ਜਿਹੜੇ ਇਹਨੂੰ ਬਿਮਾਰੀ ਪੈ ਜਾਂਦੀ ਮੁਰਗੀਆਂ ਨੂੰ, ਇਹਨੂੰ ਪ੍ਰੋਬਲਮ ਆ ਗਈ ਮੁਰਗੀ ਨੂੰ, ਇਹ ਅੱਡ ਕੱਢਤਾ ਪਿੰਜਰੇ ਦੇ ਵਿੱਚ। ਇਹਦੀਆਂ ਲੱਤਾਂ ਨੂੰ ਵਿਚਾਰੀ ਨੂੰ ਪ੍ਰੋਬਲਮ ਆ ਗਈ। ਆ ਇਹਦੇ ਲੱਤ ਨੂੰ ਆ ਗਈ ਤੇ ਪਿੱਛੇ ਆ ਗਈ। ਕਿਵੇਂ ਬਾਂਗਾਂ ਦੇ ਰਹੇ। ਸਾਰਿਆਂ ਨੂੰ ਪ੍ਰੋਬਲਮ ਆ।